ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਪੋਹ ਦਾ ਮਹੀਨਾ ਸ਼ੁਰੂ ਹੋ ਗਿਆ ਹੈ ਜੀ, ਤੇ ਹੁਣ ਮੇਰੀਆਂ ਸਾਰੀਆਂ ਵੀਡੀਓਜ਼ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਤੇ ਇਸ ਮਹੀਨੇ ਦੇ ਇਤਿਹਾਸ ਨਾਲ ਰਿਲੇਟਡ ਹੀ ਹੋਣਗੀਆਂ ਜੀ। ਇਸ ਮਹੀਨੇ ਅਸੀਂ ਥੋੜ੍ਹਾ ਜਿਹਾ ਸਮਾਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਯਾਦ ਕਰਨ ਲਈ ਜ਼ਰੂਰ ਕੱਢਣਾ ਹੈ ਤੇ ਆਪਣੇ ਬੱਚਿਆਂ ਨੂੰ ਵੀ ਇਤਿਹਾਸ ਬਾਰੇ ਜ਼ਰੂਰ ਦੱਸਣਾ ਹੈ। ਅੱਜ ਕੱਲ੍ਹ ਸਕੂਲਾਂ ਵਿੱਚ ਕ੍ਰਿਸਮਸ ਦੇ ਰਿਲੇਟਡ ਐਕਟੀਵਿਟੀਜ਼ ਹੋ ਰਹੀਆਂ, ਬੱਚਿਆਂ ਨੂੰ ਕ੍ਰਿਸਮਸ ਬਾਰੇ ਪਤਾ ਹੈ ਕਿ ਸਾਡੇ ਬੱਚਿਆਂ ਨੂੰ Baba ajit singh, Baba jujhar singh, Baba jorawar Singh, Baba fateh Singh ਦੀ ਸ਼ਹਾਦਤ ਬਾਰੇ ਪਤਾ ਹੈ? ਕਿ ਇਹਨਾਂ ਦੇ ਉਹਨਾਂ ਨੂੰ ਨਾਮ ਯਾਦ ਨੇ? ਕੀ ਉਹਨਾਂ ਨੂੰ ਪਤਾ ਹੈ ਕਿ ਕਿੱਦਾਂ Guru gobind singh ਜੀ ਨੇ ਸਾਡੇ ਖਾਤਰ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ? ਰੁੱਝੇ ਰਹੋ ਨਾ ਕ੍ਰਿਸਮਸ ਦੀਆਂ ਛੁੱਟੀਆਂ ਦੇ ਵਿੱਚ, ਚਮਕੌਰ ਦੀ ਗੜ੍ਹੀ ਵੀ ਯਾਦ ਰੱਖਿਓ। ਛੋਟੇ ਲਾਲ ਤੇ ਦਾਦੀ ਨੂੰ ਭੁੱਲਿਓ ਨਾ, ਠੰਡੇ ਬੁਰਜ ਦੀ ਠੰਡ ਵੀ ਯਾਦ ਰੱਖਿਓ। ਰੰਗਾਂ ਵਿੱਚ ਬੇਸ਼ੱਕ ਰਹੋ ਰੰਗੇ, ਕੁਝ ਇਤਿਹਾਸ ਦੇ ਰੰਗ ਵੀ ਯਾਦ ਰੱਖਿਓ। ਹਰ ਧਰਮ ਦੀ ਕਦਰ ਖੂਬ ਕਰਨੀ, ਪਰ ਸਿੱਖੀ ਨਾਲ ਸੰਬੰਧ ਵੀ ਯਾਦ ਰੱਖਿਓ।